ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ ਬਈ। ਆਓ ਪੁੱਛ ਲੈਨੇ ਬਾਈ ਤੋਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵਿਜੇ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਜੀ ਭਾਗੀ ਕੇ, ਅਲਕੜਾ, ਆਦਮਪੁਰਾ, ਸਲਾਤਪੁਰਾ, ਇਹ ਸਾਰੇ ਪਿੰਡ ਨੇੜੇ ਹੀ ਰਹੇ ਨੇ।
ਮੋਬਾਈਲ ਨੰਬਰ ਬੋਲ।
9855383886।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਹਿਰ ਸ਼ਹਿਰ, ਕਿਹੜਾ ਸੂਆ ਬਾਈ?
ਹਾਂਜੀ ਅੱਛਾ। ਇਹ ਦੂਜਾ ਸੂਆ ਸੂੰਦੀ ਡਾਕਟਰ ਸਾਹਿਬ।
ਦੂਜਾ ਸੂਆ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ ਹਜੇ ਹਫ਼ਤਾ।
ਹਫ਼ਤੇ ਦੀ ਕੱਚੀ ਹੈ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਪਹਿਲਾਂ ਤਾਂ ਹੈਗਾ ਜੀ ਇਹਦਾ 16-17 ਕਿਲੋ ਦਾ।
16-17।
ਐਤਕੀ 20-21 ਕਿਲੋ ਦੀ ਉਮੀਦ ਕਰ ਸਕਦੇ ਆਪਾਂ ਇਹਦੀ।
ਆਰਡਰ ਬੜਾ ਕਮਾਲ ਆ, ਬਹੁਤ ਸੋਹਣਾ ਆਰਡਰ, ਕੱਚੀ ਕੱਚੀ ਵਾਲੇ।
ਹਾਂਜੀ, ਹਜੇ ਤਾਂ ਕੱਚੀ ਕੱਚੀ ਪਈ ਹੈ ਜੀ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ।
ਹਾਂਜੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਕੀ ਮੂੰਹ ਨੂੰ ਵੀ ਲੇਵਾ ਬਹੁਤ ਪਿਆ ਜੀ, ਢਿੱਲ ਢੁੱਲ।
ਮੂਹਰੋਂ ਵੀ ਲੇਵਾ ਦੇ ਪਲਾਈ ਪਲੂਈ ਬਹੁਤ ਪਈ ਆ ਹਨਾ।
ਹਾਂਜੀ ਹਾਂਜੀ।
ਸਾਰੀਆਂ ਬਲ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਫੁੱਲ ਆ ਬਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਬਈ। ਚਵਾਈ ਚੁਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲ।
ਚਵਾਈ ਚਬੂਈ ਇੱਕ ਨੰਬਰ ਹੈ ਜੀ।
ਠੀਕ ਆ ਬਈ। ਬਾਕੀ ਤੋਰਾ ਤਾਰਾ ਚੈੱਕ ਕਰੋ ਲੈ, ਤੋਰਾ ਤਾਰਾ ਕਮਾਲ ਬਈ, ਕਿਆ ਬਾਤ ਆ। ਲੇਵਾ ਬਹੁਤ ਸੋਹਣਾ ਹਨਾ ਕਰਮ ਵਾਲੀ।
ਹਾਂਜੀ ਹਾਂਜੀ। ਬਾਕੀ ਹਜੇ ਤਾਂ ਹੋਰ ਕਰਨਾ ਜੀ ਤਿਆਰ ਬੈਠ ਨੇ ਲੇਵਾ।
ਸਹੀ ਆ ਬਈ,
ਬਾਕੀ ਸੀਲ ਠੰਡੀ ਬਹੁਤ ਹੈ, ਜਿਵੇਂ ਮਰਜੀ ਕੋਈ ਜਿਵੇਂ ਮਰਜੀ ਬੈਠੇ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਗੀ।
ਹਾਂਜੀ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ 72,000 ਰੁਪਏ ਜੀ ਜਾਇਜ਼।
ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ, 72,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂਈ ਹੋਈ ਹੈ ਡਾਕਟਰ ਸਾਹਿਬ, ਇਹ ਕੱਲ ਸਵੇਰੇ ਸੂਈ ਹੈ ਜੀ।
ਕਦੋਂ ਸੂਈ? ਕੱਲ ਸਵੇਰੇ।
ਹਾਂਜੀ।
ਠੀਕ ਆ। ਬੱਚਾ ਕੀ ਦੇਤਾ ਬਾਈ?
ਮਗਰ ਬੱਚਾ ਜੀ।
ਬੱਚਾ ਦੇਤਾ। ਦੁੱਧ ਕਿੰਨਾ ਬਾਈ?
ਦੁੱਧ ਹੁਣ 12-13 ਕਿਲੋ ਬੋਲੀ ਹੋਊਗੀ ਜੀ।
ਬੌਲਾ ਹੀ ਆ ਹਨਾ।
ਹਾਂਜੀ
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ ਆ ਬਾਈ, ਚੰਗੀ ਆ, ਸਮੀ ਪਲੀ ਆ। ਆਰਡਰ ਦੇਖੋ, ਪੰਡ ਵਰਗਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਚੰਗਾ। ਬਰੀਕੀ ਚ ਬਹੁਤ ਹਨਾ ਬੈੜ।
ਹਾਂਜੀ ਹਾਂਜੀ, ਬਰੀਕ ਹੀ ਹੈ ਜੀ ਸਾਰੀ, ਦੁੱਧ ਵਾਲੀ ਬੱਚੀ।
ਸਹੀ ਗੱਲ ਆ, ਦੁੱਧ ਵਾਲੀ ਵੈੜ ਆ। ਕਿੰਨਾ ਕੁ ਦੇ ਦੂ ਹੋਰ ਐਸਟੀਮੇਟ ਆ?
ਦੁੱਧ ਤਾਂ 21-22 ਕਿਲੋ ਪਾਉਣਾ ਚਾਹੀਦਾ ਜੀ, ਬਾਕੀ ਅਗਲੀ ਦੇ ਸੇਵਾ ਦਾ ਦੁੱਧ ਹੈ ਨਾ ਜੀ।
ਸਹੀ ਆ ਬਾਈ। ਬਾਕੀ ਦੁੱਧ ਸਹੀ ਗੱਲ ਆ ਬਾਈ, ਸੇਵਾ ਦਾ। ਭਾਂਡਾ ਬਹੁਤ ਚੰਗਾ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਹੈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਈ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਹੈ ਜੀ, ਜੇ ਮਰਜੀ ਕੋਈ ਬੈਠਾ ਰਵੇ ਥੱਲੇ।
ਲੈ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ, ਚੂਣ ਬੜਾ ਚੰਗਾ ਲੈ, ਨਿਬੜਦੀ ਆ ਚਵਾਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ, ਗੰਨੇ ਵਰਗੀ ਧਾਰ ਆ ਜੀ, ਉਹ ਨਹੀਂ ਕੋਈ ਕੰਮ।
ਕਿਆ ਬਾਤ ਆ, ਚੂਣ ਬੜਾ ਚੰਗਾ ਯਾਰ ਹਨਾ।
ਹਾਂਜੀ ਹਾਂਜੀ, ਚੋਣ ਚਾਣ ਤਾਂ ਸਾਰੀਆਂ ਗਾਈਆਂ ਦਾ, ਤਿੰਨੇ ਗਾਈਆਂ ਦੀ ਚੋਣ ਇੱਕ ਨੰਬਰ ਹੋਊ।
ਮੁੱਲ ਕੀ ਇਹਦਾ ਜਾਇਜ਼ ਆ ਬਈ?
ਇਹਦਾ ਮੁੱਲ ਜੀ 75,000 ਰੁਪਈਆ, ਮਾਣ ਤਾਣ ਕਰ।
ਮਾਨਤਾਨ ਹੋ ਜੀ। ਠੀਕ ਆ, 75,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਅੱਗੇ ਵੀਰੇ 3 ਨੰਬਰ ਕਿਹੜਾ ਸੂਆ?
ਇਹਨੂੰ ਡਾਕਟਰ ਸਾਹਿਬ ਹੋ ਗਏ ਸੂਈ ਨੂੰ 6-7 ਦਿਨ ਅੱਜ।
6-7 ਦਿਨ।
ਹਾਂਜੀ, ਮਗਰ ਬੱਚੀ ਹੈ ਜੀ ਇਹਦੇ ਐਰ ਸ਼ਹਿਰ ਦੀ।
ਬੱਚਾ ਕੀ ਹੈ ਮਗਰ? ਬੱਚੀ ਬੱਚੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ, ਬੱਚੀ ਬਹੁਤ ਚੰਗੀ ਮਗਰ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਬੱਚੀ ਬਹੁਤ ਚੰਗੀ ਹੈ, ਐਰ ਸ਼ਹਿਰ ਬੱਚੀ ਹੈ। ਕਿਆ ਬਾਤ ਹੈ ਬਈ। ਕਿੰਨਾ ਹੁਣ ਬੋਲਾ?
ਹੁਣ 15 ਕਿਲੋ ਦੁੱਧ ਤਿਆਰ ਆ ਜੀ ਜਮਾ।
ਨੈਟ ਤਿਆਰ ਆ ਬਈ?
ਹਾਂਜੀ, ਬਾਕੀ ਅਗਲੇ ਆਪਣੇ ਘਰੇ ਅਗਲਾ ਚੋ ਕੇ ਲਿਜਾਵੇ ਜੀ, ਅਗਲੇ ਦੇ ਘਰੇ ਆਪਣੀ ਕੋਈ ਗਾਰੰਟੀ ਨਹੀਂ ਜੀ।
ਠੀਕ ਆ। ਸਹੀ ਆ ਬਈ, ਜਮਾ ਸਹੀ ਆ।
ਠੀਕ ਹੈ, ਜਦੋਂ ਆਪਣੇ ਗੇਟ ਤੋਂ ਬਾਹਰ ਹੋ ਗਈ ਅਗਲੇ ਦੀ ਆ, ਆਪਣੇ ਘਰੇ ਕੋਈ ਭਾਵੇਂ ਦੀ 4 ਡੰਗ 5 ਡੰਗ ਚੋ ਕੇ ਲਿਜਾਵੇ।
ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕਲਵੇਂ ਤੇ ਫੇਸ ਦੀ ਕੁਆਲਿਟੀ ਕਮਾਲ ਆ। ਬੱਚਾ ਮਗਰ ਬੱਚੀ ਹੈ, ਬੱਚੀ ਬਹੁਤ ਚੰਗੀ ਹੈ।
ਹਾਂ,
ਬਾਕੀ ਤੋਰਾ ਚੈੱਕ ਕਰਵਾਉਂਦੇ ਆ। ਕੱਦ ਵੱਡ ਚੰਗਾ, ਚੰਗੀ ਆ, ਸੂਈ ਸਵਾਈ ਆ ਬਾਈ। ਹਾਂ, ਥੋੜੀ ਥੋੜੀ ਜਰਸੀ ਨਾਲ ਮਿਕਸ ਆ ਨਾ। ਫੇਸ ਜਿਹੜਾ ਜਰਸੀ ਵਾਲਾ ਟੋਆ ਟੋਆ ਚੰਗਾ ਪੈਂਦਾ। ਤੋਰਾ ਤਾਰਾ ਦੇਖੋ, ਹੈਂਡ ਆ ਜਿਹੜੀ ਇਹਦੀ ਫੁੱਲ ਆਉਣੀ ਹੈ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਕਿਆ ਬਾਤ ਆ। ਮੁੱਲ ਕੀ ਹੈ ਵੀਰੇ ਦਾ?
ਇਹਦਾ ਮੁੱਲ 62,000 ਰੁਪਏ, ਮਾਨਤਾਨ ਕਰਦਾ।
ਮਾਨਤਾਨ ਹੋ ਜੂ? ਠੀਕ ਆ, 62,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਪਿਆਰਾ ਹੈ।
ਹਾਂ,
ਬਾਕੀ ਚੰਗੀ ਆ ਬਈ, ਥਣ ਬੜਾ ਕਮਾਲ ਦਾ। ਚਵਾਈ ਚੁਈ ਕਿਵੇਂ ਆ? ਚਵਾਈ ਕਿਵੇਂ ਆ ਵੀ ਜੀ?
ਚਵਾਈ ਚਵੂਈ ਇੱਕ ਨੰਬਰ ਆ ਜੀ।
ਠੀਕ,
ਬਾਕੀ ਆਪਾਂ ਜੀ 2 ਡੰਗ 4 ਡੰਗ ਚਵਾ ਕੇ ਦਵਾਂਗੇ ਜੀ ਅਗਲੇ ਨੂੰ।
ਠੀਕ ਆ ਬਾਈ।
ਹਾਂਜੀ, ਜਿੰਨਾ ਦੁੱਧ ਦੱਸਿਆ ਉਨੇ ਦੁੱਧ ਚਵਾ ਕੇ ਦਵਾਂਗੇ ਜੀ ਤਿੰਨਾਂ ਗਾਈਆਂ ਥੱਲੇ।
ਠੀਕ ਆ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਜੀ ਅੱਜ ਤੀਜਾ ਦਿਨ ਸੂਈ।
ਤੀਜਾ ਦਿਨ। ਬੱਚਾ ਕੀ ਹੈ ਮਗਰ?
ਬੱਚਾ ਬੱਚਾ ਹੀ ਹੈ ਜੀ।
ਬੱਚਾ ਬਾਈ। ਕਿੰਨਾ ਜਾਣੀ ਕਿ ਬੌਲਾ ਹੁਣ ਰੈਡੀ ਹੈ?
ਹੁਣ 21-22 ਕਿਲੋ ਹੋਊਗਾ ਜੀ ਤਿਆਰ।
21-22 ਕਿਲੋ।
ਹਾਂਜੀ,
ਠੀਕ ਆ ਬਾਈ। ਅਡਰ ਬੜਾ ਕਮਾਲ ਦਾ ਬਾਈ, ਲੈ ਕਿਆ ਬਾਤ। ਅਡਰ ਦੀ ਫਿਟਿੰਗ ਆ ਜਿਹੜੀ ਬੜੀ ਤਕੜੀ ਆ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਨਾੜਾ ਨੂੜਾ ਦੇਖੋ ਬਈ, ਕਿਆ ਬਾਤ ਆ। ਚਾਰੇ ਥਣ ਪੂਰੀ ਵਿੱਥੀ ਦੇ ਲੱਗੇ ਹੋਏ ਬਈ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ?
ਚਵਾਈ ਚਵੂਈ ਇੱਕ ਨੰਬਰ ਹੈ ਜੀ, ਮਾਰ ਦਾਂਗੇ ਧਾਰਾਂ ਆਪਾਂ ਇਹਦੀਆਂ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਸਮੀ ਪਲੀ ਆ, ਰਾਜੀ ਆ, ਚੰਗੇ ਬੋਲੇ ਤੋਂ ਸਟਾਰਟ ਹੋਈ ਆ ਬਈ, ਸੂਈ ਸਵਾਈ ਆ। ਤੋਰਾ ਦੇਖੋ ਬਈ ਬੈਠਦਾ, ਢਾਂਚਾ ਢੁੰਚਾ ਕਮਾਲ ਦਾ ਬਾਈ, ਫੁੱਲ ਲੰਮੀ ਲੰਮੀ, ਕੱਦ ਕੁੱਦ ਫੁੱਲ ਆ ਕਰਮ ਵਾਲੀ ਦਾ, ਨਾੜਾ ਨੂੜਾ ਲੇਵੇ ਤੇ ਫੁੱਲ ਆ ਬਾਈ। ਕੀ ਮੁੱਲ ਆ ਭਰਾ ਦਾ? ਜਾਇਜ਼ ਆ,
ਇਹਦਾ ਮੁੱਲ ਡਾਕਟਰ ਸਾਹਿਬ ਫੋਨ ਤੇ ਕਰਾਂਗੇ ਜੀ, ਮੁੱਲ ਜਾਇਜ਼ ਹੀ ਹੋਊਗਾ ਜੀ ਜਮਾ।
ਜਾਇਜ਼ ਹੀ ਹੋ। ਠੀਕ ਆ।
ਹਾਂਜੀ,
ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਲੇਵਾ ਦੇਖੋ ਬਈ, ਲੇਵਾ
ਨਾੜਾ ਨੂੜਾ ਦੋਨੇ ਪਾਸੇ ਡਾਕਟਰ ਸਾਹਿਬ ਬਹੁਤ ਚੰਗੀਆਂ ਬੈਠਦੇ।
ਕਿਆ ਬਾਤ ਆ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਨਾ।
ਪਹਿਲਾਂ ਨੇ 25 ਕਿਲੋ ਦੁੱਧ ਪਾਇਆ ਜੀ, ਹਜੇ ਤਾਂ ਬੈਠ ਨੇ ਦੁੱਧ ਤੇ ਆਉਣਾ ਜੀ, ਕੜ ਕੁੜ ਚੱਲਣਾਗਾ ਹਜੇ ਤਾਂ।
ਸਹੀ ਗੱਲ ਆ ਬਈ।
ਹਾਂਜੀ
ਦੁੱਧ ਤਾਂ ਇਸ ਵਾਰ ਵੀ ਚੰਗਾ ਪਾ ਦੂ ਹਨਾ
ਹਾਂਜੀ ਹਾਂਜੀ, ਦੁੱਧ ਤਾਂ ਪਾ ਦੂ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ।
ਸੇਵ ਦਾ।
ਆਪਾਂ 21-22 ਕਿਲੋ ਹੁਣ ਦੁੱਧ ਜਮਾ ਚਵਾ ਕੇ ਦਵਾਂਗੇ ਜੀ, ਕੰਡੇ ਲਾ ਕੇ ਲੈ ਜੀ ਭਲਾ ਅਗਲਾ।
ਠੀਕ ਆ। ਬਰੀਕੀ ਬਰੂਕੀ ਚ ਬਹੁਤ ਆ ਹਨਾ।
ਹਾਂਜੀ, ਬਾਕੀ ਕੱਦ ਬੈੱਡ ਬਹੁਤ ਚੰਗਾ ਬੈਠਦਾ।
ਸਹੀ ਹੈ।
ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਵੈੜ ਇਹ ਵੀ ਚੰਗੀ ਆ, ਸੂਈ ਸਵਾਈ ਆ ਬਾਈ, ਫੁੱਲ ਕੱਦ ਦੀ, ਅਡਰ ਕਮਾਲ ਆ, ਬਿਊਟੀ ਵੀ ਚੰਗੀ ਆ, ਮਿਲਕ ਪੱਖ ਵੀ ਚੰਗਾ ਗਾ। ਨੰਬਰ 2 ਵਾਲੀ ਆ ਇੱਧਰਲੀ ਬਾਈ, ਇਹ ਵੀ ਸੂਈ ਸਵਾਈ ਆ, ਐਰ ਸ਼ਹਿਰ ਵੱਛੀ ਆ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ। ਆ ਵੀ ਬਾਈ ਜਰਸੀ ਨਾਲ ਕ੍ਰਾਸ ਆ, ਵੈੜ ਫੈਂਟ ਫੁੱਲ ਹੋਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਦੁੱਧ ਵਾਲੀ ਵੈੜ ਆ ਬਾਈ। ਅੱਗੇ ਬਾਈ ਐਰ ਸ਼ਹਿਰ ਆ ਗਈ ਪਹਿਲੇ ਨੰਬਰ ਵਾਲੀ ਤੇ ਸੂਣ ਵਾਲੀ ਆ, ਕੱਚੀ ਕੱਚੀ ਆ, ਦਿਨ ਲੈਂਦੀ, ਅਡਰ ਸੋਹਣਾ ਤਿਆਰ ਕਰੂ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਦ ਵੱਡ ਰੰਗ ਰੂਪ ਚੰਗਾ ਬਈ, ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ। ਧੰਨਵਾਦ।